ਵੀਰੇ, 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 ਮੈਂ ਲਾਸਟ ਟਾਈਮ ਤੁਹਾਡੀ ਵੀਡੀਓ ਦੇਖੀ ਸੀ, ਤੁਸੀਂ ਜਾਦੂ ਕੀਤੇ ਸੀਗੇ ਨਾ ਸਿੱਕੇ ਨਾਲ, ਮੈਨੂੰ ਇੱਕ ਵਾਰ ਫਿਰ ਸੇ ਕਰਕੇ ਦਿਖਾਓ ਪਲੀਜ਼।
ਹਾਂ, ਕੀਤਾ ਸੀ। ਲਿਆਓ, ਸਿੱਕਾ ਇੱਕੋ ਹੀ ਹੈ, ਪਰ ਸਾਹਮਣੇ ਵਾਲੇ ਪਾਸੇ ਆ ਜਾ ਫਿਰ।
ਹਾਂਜੀ, ਇੱਕ ਹੀ ਆ। ਮੈਂ ਇਧਰ ਆ ਜਾਵਾਂ?
ਹਾਂ, ਨਹੀਂ, ਚੀਟਿੰਗ ਹੋਣੀ ਨਹੀਂ, ਉਹ ਕੈਮਰੇ 'ਚ ਸਾਰਾ ਚੱਲਦਾ ਨਾ।
ਚੀਟਿੰਗ ਤਾਂ ਨਹੀਂ ਕਰਨਾ? ਹਾਂ, ਚੱਲਦਾ।
ਹਾਂ, ਬਸ ਫਿਰ ਸਾਹਮਣੇ ਆ ਇੱਧਰ। ਹਾਂ ਵੀ, ਸਿੱਕਾ ਹੈ ਜੀ ਹੋਰ? ਨਹੀਂ ਹੈ, ਇੱਕੋ ਹੀ ਹੈ, ਹੈ ਨਾ? ਇਹਨਾਂ 'ਚ ਵੀ ਹੈ ਨਹੀਂ, ਖਾਲੀ। ਓਕੇ, ਹੁਣ ਆਪਾਂ ਕਰੀਏ ਜਾਦੂ। ਲਓ ਜੀ ਸ਼੍ਰੇਆ, ਦੇਖ ਲੈ ਇੱਕ ਵਾਰੀ ਫਿਰ, ਠੀਕ ਹੈ?
ਹਾਂਜੀ।
ਲਓ ਜੀ, ਹੁਣ ਤੁਸੀਂ ਵੀ ਦੱਸੋ ਤੇ ਸ਼੍ਰੇਆ ਵੀ ਦੱਸੂਗੀ, ਸਿੱਕਾ ਕਿਹੜੇ ਹੱਥ 'ਚ ਆ?
ਇਹਦੇ ਵਿੱਚ।
ਇਹਦੇ 'ਚ?
ਹਾਂਜੀ।
ਪੱਕੀ ਗੱਲ ਹੈ?
ਹਾਂ, ਮੈਂ ਦੇਖੀ ਸੀ ਇਹਦੇ ਵਿੱਚ।
ਸਿੱਕਾ ਸਿੱਕਾ ਕੱਢ ਦਿੰਨਾ ਹੁਣ ਮੈਂ, ਕੱਢਾਂ ਕਿੱਥੋਂ? ਤੇਰੇ ਕੰਨ 'ਚੋਂ ਸਿੱਕਾ ਕੱਢਣਾ ਅੱਜ ਮੈਂ। ਫੂਕ ਮਾਰ ਦੇ। ਇਹ ਆ ਗਿਆ ਤੇਰੇ ਇੱਧਰ ਕੰਨ 'ਚ, ਇਹ ਆਹ ਕੱਢ ਲਿਆ ਤੇਰੇ ਕੰਨ 'ਚੋਂ। ਆ ਲੋ, ਠੀਕ ਹੋ ਗਿਆ? ਕਿੱਦਾਂ ਦਾ ਲੱਗਿਆ?
ਵਧੀਆ ਲੱਗਿਆ ਭਾਜੀ, ਪਰ ਕੀਤਾ ਕਿੱਦਾਂ ਤੁਸੀਂ?